ਅੰਮ੍ਰਿਤਸਰ ਪੁਲਿਸ ਨੇ ਵੱਧ ਰਹੀ ਧੁੰਦ ਨੂੰ ਲੈ ਕੇ ਟ੍ਰੈਫਿਕ ਦੇ ਕੁਝ ਨਿਯਮਾਂ ਬਾਰੇ ਲੋਕਾਂ ਦੇ ਨਾਲ ਵਿਚਾਰ ਸਾਂਝੇ ਕੀਤੇ ਹਨ। ਆਓ ਨਜ਼ਰ ਮਾਰਦੇ ਹਾਂ ਇਸ ਵੀਡੀਓ ਵੱਲ।
ਕਿ ਜਾਨ ਤੇ ਮਾਲ ਦਾ ਨੁਕਸਾਨ ਹੋ ਰਿਹਾ। ਅਸੀਂ ਇਹਨਾਂ ਨੂੰ ਘਟਾਉਣ ਵਿੱਚ ਥੋੜ੍ਹੀਆਂ ਜਿਹੀ ਸਾਵਧਾਨੀਆਂ ਵਰਤ ਲਈਏ ਤੇ ਕਾਫੀ ਹਾਦਸੇ ਆਪਾਂ ਘਟਾ ਸਕਦੇ ਹਾਂ। ਜਿਸ ਤਰ੍ਹਾਂ ਕਿ ਸਾਡੀ ਗੱਡੀ ਦਾ ਕਲੱਚ ਦਾ ਤੇ ਬ੍ਰੇਕ ਦਾ ਅੱਛੀ ਤਰ੍ਹਾਂ ਕੰਮ ਕਰਨਾ, ਅਗਲੇ ਵਾਈਪਰ ਦਾ ਅੱਛੀ ਤਰ੍ਹਾਂ ਕੰਮ ਕਰਨਾ, ਅਗਲੀਆਂ ਲਾਈਟਾਂ ਤੇ ਪਿਛਲੀਆਂ ਲਾਈਟਾਂ ਦਾ ਸਾਡੇ ਵਹੀਕਲ ਦਾ ਅੱਛੀ ਤਰ੍ਹਾਂ ਕੰਮ ਕਰਨਾ ਹਾਦਸਿਆਂ ਨੂੰ ਘਟਾਉਣ ਵਿੱਚ ਬਹੁਤ ਵੱਡੀ ਭੂਮਿਕਾ ਨਿਭਾ ਸਕਦੇ ਆ। ਜਿਸ ਤਰ੍ਹਾਂ ਕਿ ਆਪਾਂ ਧੁੰਦ ਦੇ ਦੌਰਾਨ ਗੱਡੀਆਂ ਲਾਈਨ ਸਿਰ ਜਾ ਰਹੀਆਂ ਤੇ ਆਪਾਂ ਕਾਹਲੀ ਹੋਣ ਕਰਕੇ ਅਸੀਂ ਗੱਡੀ ਨੂੰ ਅੱਗੇ ਕੱਢਣ ਦੀ ਕੋਸ਼ਿਸ਼ ਵਿੱਚ ਓਵਰਟੇਕ ਕਰਦੇ ਹਾਂ ਤੇ ਓਵਰਟੇਕ ਦੇ ਦੌਰਾਨ ਅੱਗੋਂ ਆ ਰਿਹਾ ਵਹੀਕਲ ਧੁੰਦ ਦੇ ਦੌਰਾਨ ਸਾਨੂੰ ਦਿਖਾਈ ਨਹੀਂ ਦਿੰਦਾ, ਜਿਹਦੇ ਨਾਲ ਕਿ ਬਹੁਤ ਜ਼ਿਆਦਾ ਸੜਕੀ ਹਾਦਸੇ ਹੋ ਰਹੇ ਨੇ, ਜਿਨ੍ਹਾਂ ਵਿੱਚ ਸਾਡਾ ਜਾਨੀ ਤੇ ਮਾਲੀ ਨੁਕਸਾਨ ਹੋ ਰਿਹਾ। ਨਾ ਪਹੁੰਚਣ ਨਾਲੋਂ ਦੇਰ ਭਲੀ। ਸਤਿ ਸ਼੍ਰੀ ਅਕਾਲ ਜੀ।